ਸਿੱਖ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਨਾਮ ਤੇ ਅੰਮ੍ਰਿਤ ਗੁਰੂ ਅਮਰਦਾਸ ਰਾਮਦਾਸ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਰਾਇ ਸ੍ਰੀ ਕ੍ਰਿਸ਼ਨ ਜੀ ਧਿਆਈ ਫਿਰ ਤੇ ਫਰਜ਼ ਸਿੰਘ ਜੀ ਕਾ ਨਾਮ ਦਾ ਸਭ ਥਾਂ ਸਭ ਦਸਮ ਪਾਤਸ਼ਾਹ ਸਾਹਿਬ ਸ੍ਰੀ ਗ੍ਰੰਥ ਸਾਹਿਬ ਸਭ ਥਾਂ ਸਾਹਿਬ ਦਸਾਂ ਪਾਤਸ਼ਾਹ ਜੋ ਸ੍ਰੀ ਗ੍ਰੰਥ ਸਾਹਿਬ ਪਾਠ ਦਰਸ਼ਨ ਦਾ ਧਿਆਨ ਤੇ ਬੋਲੋ ਜੀ।
ਵਾਹਿਗੁਰੂ।
ਪੰਜ ਪਿਆਰੇ ਸਾਹਿਬ ਸਰਕਾਰੀ ਮੱਤੇ ਦੇ ਨਾਮ ਦੀਵਾਨ ਸੇ ਪਿਆਰੇ ਚਲਾਈ ਤੇ ਵਾਈ ਤੇ ਕਿੰਦਰ ਕੀ ਤਤਨਾ ਪਿਆਰੇ ਸਿੰਘ ਕਮਾਈ ਦਾ ਧਿਆਨ ਤੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸੀਸ ਦਿੱਤੇ, ਬੰਦ ਬੰਦ ਕਟਵਾਏ, ਕੋਕਾਂ ਦੇ ਚਰਖੀਆਂ ਚਾੜ੍ਹੇ ਗਏ, ਚੜ੍ਹਾਏ ਗਏ, ਗੁਰਦੁਆਰੇ ਸਾਹਿਬ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਰ ਕੇਸਾਂ ਸਵਾਸਾਂ ਨੂੰ ਆਇਆ, ਤਿਨਾਂ ਸਿੰਘਾਂ ਸਿੰਘਣੀਆਂ ਭੁੰਜਿਆਂ ਦੀ ਕਮਾਈ ਦਾ ਧਿਆਨ ਤੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੇ ਬੋਲੋ ਜੀ ਵਾਹਿਗੁਰੂ। ਪ੍ਰਥਮ ਸ੍ਰੀ ਅਕਾਲ ਜੀ ਅਰਦਾਸ ਹੈ। ਸੋ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਚਿਤਾਵਨ ਕਾ ਸਦਕਾ ਸਤ ਸੁਖ ਹੋਵੇ, ਜਹਾਂ ਜਹਾਂ ਖਾਲਸਾ ਸਹਿ ਤਹਾਂ ਤਹਾਂ ਸ਼ਹਿਰ ਹੈ। ਦੇਗ ਤੇਗ ਫਤਿਹ ਬਿਰਦ ਕੀ ਬੈ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲੋ, ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ ਸਿਰ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਇਸ਼ਨਾਨ ਚੌਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮਤ ਪਤਾ ਰਖਾ ਪਾਰ ਵਾਹਿਗੁਰੂ। ਏ ਕਾਰ ਭੂਸ਼ਣ ਨਨਕਾਣਾ ਸਾਹਿਬ ਤੋਂ ਕਟਾਵਾਂ ਗੁਰਦੁਆਰਾ ਗੁਰੂ ਬਖਸ਼ੋ। ਇਨ ਵਾਏ ਵਾਂ ਤਾਣਾ ਤਾਂ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਆਪ ਜੀ ਦਾ ਲੱਖ ਲੱਖ ਕੋਟਿ ਧੰਨਵਾਦ। ਮਹਾਰਾਜ ਆਪ ਜੀ ਦੇ ਨਗਰ ਦੇ ਨੌਜਵਾਨ ਸਭਾ ਅਤੇ ਨਗਰ ਨੇ ਮਿਲ ਕੇ ਮਹਾਰਾਜ ਜੀ ਸੰਸਥਾ ਕਰਨ ਵਾਸਤੇ, ਮਹਾਰਾਜ ਜੀ ਕਮਰਿਆਂ ਦੀ ਉਸਾਰੀ ਕਰਨ ਵਾਸਤੇ ਆਪ ਜੀ ਆਗਿਆ ਮੰਗਿਆ, ਆਪ ਆਗਿਆ ਦਿਓ ਅਤੇ ਕੰਮ ਵਧੀਆ ਚੱਲਣ ਵਾਸਤੇ ਮਹਾਰਾਜ ਜੀ ਆਪ ਨੂੰ ਪ੍ਰੇਰਨਾ ਕਰਨਾ, ਮਹਾਰਾਜ ਸਰਬੱਤ ਦਾ ਹਿੱਸਾ ਪਾਉਣਾ, ਮਹਾਰਾਜ ਅੰਗ ਸੰਗ ਕੇ ਸਹਾਇਤਾ ਕਰਨਾ। ਹੁਣ ਨੀਂਹ ਰੱਖਣ ਦੀ ਇਜਾਜ਼ਤ ਦਿਓ। ਸਭੇ ਨਾਮ ਚੇਤਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇਲ ਹੈਗਾ ਥੋੜ੍ਹਾ? ਪਾਣੀ ਹੈਗਾ? ਪਾਣੀ ਲਿਆ।
ਬਾਲਟੀ।